ਮੈਂ ਸਰਵਣ ਸਿੰਘ ਪੰਦੇਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬੱਗਾ ਕਲਾਂ 'ਚ ਖੜਾ ਹਾਂ ਇਸ ਵੇਲੇ ਤੇ ਜਿਹੜਾ 8 ਮਾਰਚ ਨੂੰ ਬੀਬੀਆਂ ਦਾ ਕਮੰਤਰੀ ਦਿਹਾੜਾ ਆ ਰਿਹਾ ਉਹਦੀ ਅਸੀਂ ਪਿੰਡਾਂ 'ਚ ਤਿਆਰੀ ਕਰ ਰਹੇ ਹਾਂ ਔਰ ਅੰਮ੍ਰਿਤਸਰ ਜ਼ਿਲ੍ਹੇ ਨੇ ਫੈਸਲਾ ਕੀਤਾ ਵੀ ਅਗਲਾ ਸਾਡਾ ਜਥਾ ਮਤਾਵਾ ਭੈਣਾ ਦਾ ਜਾਊਗਾ ਇਸ ਕਰਕੇ ਪਿੰਡਾਂ 'ਚ ਚੋਣ ਕਰ ਰਹੇ ਹਾਂ ਤੇ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਤੇ ਸਾਡੀਆਂ ਮਤਾਵਾ ਭੈਣਾ ਮਤਾਵਾ ਪੈਣਾ ਵੱਡੇ ਪੱਦਰ ਤੇ ਮਤਾਵਾ ਪੈਣਾ ਬੀਬੀਆਂ ਇੱਥੇ ਇਕੱਠੀਆਂ ਹੋਈਆਂ ਵਾਂ ਤੇ ਅੱਜ ਇੱਥੇ ਚੋਣ ਕੀਤੀ ਗਈ ਆ ਔਰ 10 ਮਾਰਚ ਨੂੰ ਇਸ ਇਲਾਕੇ ਦੀ ਜੋਨ ਟਾਲੀ ਸਾਹਿਬ ਦੀ ਚੋਣ ਕੀਤੀ ਜਾਊਗੀ ਅਸੀਂ ਕਹਿੰਨੇ ਵੀ گاਉ 19 ਮਾਰਚ ਨੂੰ ਸਰਕਾਰ ਦੀ ਕੇਂਦਰ ਸਰਕਾਰ ਨਾਲ ਸਾਡੀ ਮੀਟਿੰਗ ਆ ਉਹਦੇ ਵਿੱਚ ਜੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਉੱਥੇ ਪਹੁੰਚੇ ਬੇ ਸਰਕਾਰ ਤੇ ਵੱਧ ਇਕੱਠ ਕਰਕੇ ਦਬਾਅ ਪਾਈਏ ਤਾਂ ਸਾਡੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਤੋਂ ਜਿੰਨੇ ਵੀ ਅੱਜ ਮਤਾ ਪਾਸ ਕੀਤਾ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਤੇ ਜ਼ਬਰ ਢਾਏ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣਤਾ ਅੱਜ ਮਤਾ ਪਾਸ ਕਰਕੇ ਇਸ ਨਗਰ ਦੇ ਪਿੰਡ ਨੇ ਉਹਦੀ ਗਲਤੀ ਨਖੇਦੀ ਕੀਤੀ ਹੈ ਧੰਨਵਾਦ ਮੈਂ ਸਰਵਣ ਸਿੰਘ ਪੰਦੇਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬੱਗਾਕਲਾਂ 'ਚ ਖੜਾ ਹਾਂ ਇਸ ਵੇਲੇ ਤੇ ਜਿਹੜਾ 8 ਮਾਰਚ ਨੂੰ ਬੀਬੀਆਂ ਦਾ ਕਮੰਤਰੀ ਦਿਹਾੜਾ ਆ ਰਿਹਾ ਉਹਦੀ ਅਸੀਂ ਪਿੰਡਾਂ 'ਚ ਤਿਆਰੀ ਕਰ ਰਹੇ ਹਾਂ ਔਰ ਅੰਮ੍ਰਿਤਸਰ ਜ਼ਿਲ੍ਹੇ ਨੇ ਫੈਸਲਾ ਕੀਤਾ ਵੀ ਅਗਲਾ ਸਾਡਾ ਜਥਾ ਮਤਾਵਾ ਭੈਣਾ ਦਾ ਜਾਊਗਾ ਇਸ ਕਰਕੇ ਪਿੰਡਾਂ 'ਚ ਚੋਣ ਕਰ ਰਹੇ ਹਾਂ ਤੇ ਤੁਸੀਂ ਵੇਖ ਸਕਦੇ ਹੋ ਵੱਡੇ ਪੱਤਰ ਤੇ ਸਾਡੀਆਂ ਮਤਾਵਾ ਭੈਣਾ ਮਤਾਵਾ ਪੈਣਾ ਵੱਡੇ ਪੱਦਰ ਤੇ ਮਤਾਵਾ ਪੈਣਾ ਬੀਬੀਆਂ ਇੱਥੇ ਇਕੱਠੀਆਂ ਹੋਈਆਂ ਵਾਂ ਤੇ ਅੱਜ ਇੱਥੇ ਚੋਣ ਕੀਤੀ ਗਈ ਆ ਔਰ 10 ਮਾਰਚ ਨੂੰ ਇਸ ਇਲਾਕੇ ਦੀ ਜੋਨ ਟਾਲੀ ਸਾਹਿਬ ਦੀ ਚੋਣ ਕੀਤੀ ਜਾਊਗੀ ਅਸੀਂ ਕਹਿੰਨੇ ਵੀ ਗਾਂ 19 ਮਾਰਚ ਨੂੰ ਸਰਕਾਰ ਦੀ ਕੇਂਦਰ ਸਰਕਾਰ ਨਾਲ ਸਾਡੀ ਮੀਟਿੰਗ ਆ ਉਹਦੇ ਵਿੱਚ ਜੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਉੱਥੇ ਪਹੁੰਚੇ ਬੇ ਸਰਕਾਰ ਤੇ ਵੱਧ ਇਕੱਠ ਕਰਕੇ ਦਬਾਅ ਪਾਈਏ ਤਾਂ ਸਾਡੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਤਾਂ ਜਿੰਨੇ ਵੀ ਅੱਜ ਮਤਾ ਪਾਸ ਕੀਤਾ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਤੇ ਜ਼ਬਰ ਢਾਏ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣਤਾ ਅੱਜ ਮਤਾ ਪਾਸ ਕਰਕੇ ਇਸ ਨਗਰ ਦੇ ਪਿੰਡ ਨੇ ਉਹਦੀ ਗਲਤੀ ਨਖੇਦੀ ਕੀਤੀ ਹੈ ਧੰਨਵਾਦ ਮੈਂ ਸਰਵਣ ਸਿੰਘ ਪੰਦੇਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬੱਗਾ ਕਲਾਂ 'ਚ ਖੜਾ ਇਸ ਵੇਲੇ ਤੇ ਜਿਹੜਾ 8 ਮਾਰਚ ਨੂੰ ਬੀਬੀਆਂ ਦਾ ਕਮੰਤਰੀ ਦਿਹਾੜਾ ਆ ਰਿਹਾ ਉਹਦੀ ਅਸੀਂ ਪਿੰਡਾਂ 'ਚ ਤਿਆਰੀ ਕਰ ਰਹੇ ਹਾਂ ਔਰ ਅੰਮ੍ਰਿਤਸਰ ਜ਼ਿਲ੍ਹੇ ਨੇ ਫੈਸਲਾ ਕੀਤਾ ਵੀ ਅਗਲਾ ਸਾਡਾ ਜਥਾ ਮਤਾਵਾ ਭੈਣਾ ਦਾ ਜਾਊਗਾ ਇਸ ਕਰਕੇ ਪਿੰਡਾਂ 'ਚ ਚੋਣ ਕਰ ਰਹੇ ਹਾਂ ਤੇ ਤੁਸੀਂ ਵੇਖ ਸਕਦੇ ਹੋ ਵੱਡੇ ਪੱਤਰ ਤੇ ਸਾਡੀਆਂ ਮਤਾਵਾ ਭੈਣਾ ਮਤਾਵਾ ਪਹਿਣਾ ਵੱਡੇ ਪੱਦਰ ਤੇ ਮਤਾਵਾ ਪਹਿਣਾ ਬੀਬੀਆਂ ਇੱਥੇ ਕੱਠੀਆਂ ਹੋਈਆਂ ਵਾਂ ਤੇ ਅੱਜ ਇੱਥੇ ਚੋਣ ਕੀਤੀ ਗਈ ਆ ਔਰ 10 ਮਾਰਚ ਨੂੰ ਇਸ ਇਲਾਕੇ ਦੀ ਜੋਨ ਟਾਲੀ ਸਾਹਿਬ ਦੀ ਚੋਣ ਕੀਤੀ ਜਾਊਗੀ ਅਸੀਂ ਕਹਿੰਨੇ ਵੀ ਗਾਂ 19 ਮਾਰਚ ਨੂੰ ਸਰਕਾਰ ਦੀ ਕੇਂਦਰ ਸਰਕਾਰ ਨਾਲ ਸਾਡੀ ਮੀਟਿੰਗ ਆ ਉਹਦੇ ਵਿੱਚ ਜੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਾਲੀ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਾਲੀ ਉੱਥੇ ਪਹੁੰਚੇ ਬੇ ਸਰਕਾਰ ਤੇ ਵੱਧ ਇਕੱਠ ਕਰਕੇ ਦਬਾਅ ਪਾਈਏ ਤਾਂ ਸਾਡੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਤੋਂ ਜਿੰਨੇ ਵੀ ਅੱਜ ਮਤਾ ਪਾਸ ਕੀਤਾ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਤੇ ਜ਼ਬਰ ਟਾਏ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣਤਾ ਅੱਜ ਮਤਾ ਪਾਸ ਕਰਕੇ ਇਸ ਨਗਰ ਦੇ ਪਿੰਡ ਨੇ ਉਹਦੀ ਗਲਤੀ ਨਹੀਂ ਖੇਦੀ ਕੀਤੀ ਹੈ ਧੰਨਵਾਦ